ਲਓ ਜੀ, ਕੰਡੇ ਤੇ ਚਾੜਤਾ ਟਰੈਕਟਰ ਟਰਾਲੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਦਾ ਦੇਖਦੇ ਆਂ ਵੀ weight total
ਦੀਆਂ DBW ਦੀਆਂ ਜਿਹੜੀਆਂ ਨਵੀਆਂ ਵੈਰਾਈਟੀਆਂ ਆਈਆਂ ਨੇ 70, 71, 72, ਅੱਜ ਤੁਹਾਨੂੰ ਇਹਨਾਂ ਦਾ ਲਾਈਵ ਝਾੜ ਦਿਖਾਉਣੇ ਆ ਵੀਡੀਓ ਦੇ ਵਿੱਚ। ਲਾਈਵ ਟਰਾਲੀ ਕੰਡੇ ਤੇ ਚਾੜ ਕੇ, ਪਰਚੀ ਕਰਾ ਕੇ ਤੁਹਾਨੂੰ ਫਰਸੀ ਕੰਡੇ ਤੇ ਦਿਖਾਉਣੇ ਆ ਵੀ DBW 372 ਦਾ ਕਿੰਨਾ ਝਾੜ ਆਉਂਦਾ ਪਰ ਏਕੜ ਦਾ। ਤੇ ਇਹਦੇ ਲਈ ਪਹੁੰਚਿਆ ਬਾਈ ਕੋਲੇ ਪਿੰਡ ਭੱਪਲ ਤੇ। ਬਾਈ, ਕਿੱਥੇ ਜੇ ਪੈ ਜਾਂਦੀ ਲੋਕੇਸ਼ਨ?
ਇਹ ਜੀ ਰਾਜਪੁਰੇ ਥਰਮਲ ਪਲਾਂਟ ਦੇ ਕੋਲ ਹੈ ਜੀ, ਪਟਿਆਲਾ ਚੰਡੀਗੜ੍ਹ ਰੋਡ ਤੇ।
ਜੀ।
ਰਾਜਪੁਰੇ ਤੋਂ ਸਿਰਫ 4 ਕਿਲੋਮੀਟਰ ਹਟ ਕੇ ਪਿੰਡ ਹੈ ਜੀ ਸਾਡਾ।
ਜੀ, ਤੇ ਬਾਈ ਐਡਵਾਂਸ ਫਾਰਮਿੰਗ ਕਰਦਾ, ਪਿਛਲੇ ਸਾਲ 826 ਕਣਕ ਵੀ ਪਹਿਲਾਂ ਲੱਗੀ ਹੋਈ ਸੀ ਇਹਦੇ ਕੋਲੇ 327।
ਹਾਂਜੀ।
ਤੇ ਇਸ ਵਾਰ ਬਾਈ ਕਿਹੜੀਆਂ ਕਿਹੜੀਆਂ ਵੈਰਾਈਟੀਆਂ ਲਾ ਰਹੇ ਆਪਾਂ?
ਐਤਕੀ ਜੀ ਸਾਡੇ ਕੋਲ 370, DBW 370, 371 ਤੇ 372, ਤਿੰਨੋਂ ਵੈਰਾਈਟੀਆਂ ਤਾਂ ਇਹ ਨੇ।
ਹੂੰ ਹੂੰ ਹਾਂਜੀ।
ਬਾਕੀ 3385 HD ਵਾਲਿਆਂ ਦੀ, 3386।
HD 3385 ਤੇ 3386।
ਹਾਂਜੀ।
ਜੀ, 3386 ਤੇ 85, ਉਹ ਵੀ ਕਾਫੀ ਰੌਲਾ ਉਹਨਾਂ ਵੈਰਾਈਟੀਆਂ ਦਾ ਬਈ। ਤੇ ਬਾਈ 370 ਇਹਦੇ ਵਿੱਚ ਕੀ ਕੁਝ ਪਾਇਆ ਸੀਗਾ ਆਪਾਂ?
ਹਾਂ, ਇਹਨਾਂ 'ਚ ਨਾਰਮਲੀ ਅਸੀਂ 1.5 ਕੱਟਾ DAP ਦਾ, ਬਾਕੀ ਤਕਰੀਬਨ 2.5 2.5 ਕੱਟੇ ਯੂਰੀਏ ਦੇ।
ਜੀ।
ਕੋਈ ਸਪੈਸ਼ਲ ਕੋਈ ਅਸੀਂ ਉਹ ਨਹੀਂ ਕਰਿਆ ਕਿ ਕੋਈ ਜ਼ਿਆਦਾ ਟ੍ਰੀਟਮੈਂਟ ਕਰੀਏ। ਬਿਲਕੁਲ ਨਾਰਮਲ ਖੇਤੀ, ਜੇ ਨਾਰਮਲ ਖੁਰਾਕ ਦੇਈਏ।
ਠੀਕ ਹੈ, ਨਾਰਮਲ ਡੇਢ ਕੁ ਕੱਟਾ ਪਾਉਣੇ ਹੋ ਤੁਸੀਂ?
ਹਾਂ, ਅਸੀਂ DAP ਦਾ 1.5 ਕੱਟਾ ਤੇ ਯੂਰੀਏ ਦੇ ਅਸੀਂ 2.5, ਕਈਆਂ 'ਚ 3 ਕੱਟੇ ਵੀ ਪੈ ਗਏ, ਕਈਆਂ 'ਚ 2.5 ਕੱਟੇ।
ਜੀ। ਜੀ, ਤੇ ਬਾਈ ਅੱਜ ਜਿਵੇਂ ਇਹਦਾ ਝਾੜ ਤੇ ਕਿਵੇਂ ਰਿਹਾ ਹੁਣ ਤੱਕ ਪਰਫਾਰਮੈਂਸ ਵੈਰਾਈਟੀ ਦੀ?
ਹੁਣ ਤੱਕ ਤਕਰੀਬਨ ਇਹਦਾ ਤਕਰੀਬਨ 70 ਮਣ ਦੇ ਕਰੀਬ, 65 ਤੋਂ 70 ਮਣ ਦੇ ਵਿੱਚ ਵਿੱਚ ਔਸਤ ਲੱਗ ਰਹੀ ਹੈ ਜਿਹੜੀ ਟਰੈਲੀ 'ਚ ਆਪਾਂ ਜਿਸ ਤਰ੍ਹਾਂ। ਬਾਕੀ ਹੁਣ ਕੰਡੇ ਲਾ ਕੇ ਪਤਾ ਲੱਗ ਜਾਊਗਾ।
ਹਾਂ, ਇਹ ਤਾਂ ਅੰਦਾਜ਼ੇ ਨੇ ਇੱਕ, ਬਾਕੀ ਅਸਲ ਤੁਹਾਨੂੰ ਕੰਡੇ ਦੇ ਉੱਤੇ ਦਿਖਾ ਦਾਂਗੇ।
ਹਾਂ,
ਤੇ ਬਾਈ ਕਿਵੇਂ ਹੁਣ ਤੱਕ ਵੀ ਖੇਤ ਦੇ ਵਿੱਚ ਵਧੀਆ ਰਹੀ ਆ ਫਸਲ?
ਬਹੁਤ ਵਧੀਆ ਰਹੀ ਹੈ ਜੀ। ਜਿਹੜਾ 371 ਹੈ, ਇਹ ਥੋੜ੍ਹੀ ਜਿਹੀ ਇਹਦਾ ਹਾਈਟ ਥੋੜ੍ਹੀ ਵੱਧ ਹੁੰਦੀ ਹੈ 372 ਤੋਂ, ਔਰ ਬਾਕੀ ਝਾੜ 'ਚ ਦੋਨੋਂ ਤਕਰੀਬਨ ਬਰਾਬਰ ਹੀ ਨੇ।
ਹੂੰ ਹੂੰ ਜੀ, ਬਰਾਬਰ ਲੱਗ ਰਹੇ ਨੇ।
307, ਹਾਂ, 372 ਦਾ ਥੋੜ੍ਹਾ ਦਾਣਾ ਹਲਕਾ ਜਿਹਾ ਗੁੰਦਮਾ ਜਿਹਾ, ਜਿਵੇਂ 29 67 ਦਾ ਨਹੀਂ ਸੀਗਾ, ਉਸ ਤਰ੍ਹਾਂ ਦਾ 372 ਦਾ ਦਾਣਾ।
ਹੂੰ ਹੂੰ ਜੀ
ਬਾਕੀ ਇਹਦਾ ਥੋੜ੍ਹਾ ਜਿਹਾ ਲਾਣ ਜ਼ਿਆਦਾ ਹੁੰਦਾ 372 ਦਾ, ਨਾ 371 ਦਾ, ਸੌਰੀ।
ਜੀ, 371 ਦਾ ਲਾਹਣ ਜ਼ਿਆਦਾ।
ਹਾਂ, ਲਾਣ ਜ਼ਿਆਦਾ ਹੁੰਦਾ, ਮੱਲ ਦੀ ਜ਼ਿਆਦਾ।
ਲਓ ਜੀ, ਕੰਡੇ ਤੇ ਚਾੜਤਾ ਟਰੈਕਟਰ ਟਰਾਲੀ, ਤੁਸੀਂ ਦੇਖ ਸਕਦੇ ਹੋ। ਤੇ ਹੁਣ ਇਹਦਾ ਦੇਖਦੇ ਆਂ ਵੀ weight, total weight ਆਪਣਾ ਕਿੰਨਾ ਬਣ ਗਿਆ। ਹੁਣ ਤੁਸੀਂ ਦੇਖ ਸਕਦੇ ਹੋ ਵਿੱਚ ਹੀ ਟਰਾਲੀ ਟਰੈਕਟਰ, ਵਿੱਚ ਹੀ ਕਣਕ, ਇਹਦਾ ਵਜ਼ਨ ਹੋ ਗਿਆ ਜੀ ਆਪਣਾ 12 12 595। ਤੇ ਕੰਡੇ ਦੀ ਪਰਚੀ ਤੇ ਵੀ ਤੁਸੀਂ weight check ਕਰ ਸਕਦੇ ਹੋ। ਹੁਣ ਖਾਲੀ ਦਾ ਜੇ weight ਦੱਸੀਏ, 38.40 ਕੁਇੰਟਲ ਕੰਡਾ ਕਰਾਇਆ ਹੋਇਆ ਵੀਰ ਹੋਰਾਂ ਤੇ ਘਟਾ ਕੇ ਬਣ ਗਿਆ ਜੀ 87.55 ਕੁਇੰਟਲ। 3.5 ਏਕੜ ਵੀਰ ਹੋਰਾਂ ਦੀ ਜ਼ਮੀਨ ਤੇ ਫੋਨ ਵੀ ਕਰ ਸਕਦੇ ਹੋ, ਜਾ ਕੇ ਮਿਣ ਵੀ ਸਕਦੇ ਹੋ। 25.01 ਕੁਇੰਟਲ ਪ੍ਰਤੀ ਏਕੜ 25 ਕੁਇੰਟਲ ਝਾੜ ਆ ਗਿਆ, ਜਿਹੜਾ 62.5 ਮਣ ਬਣ ਗਿਆ ਕਿੱਲੇ ਦਾ। 62.5 ਮਣ 25 ਕੁਇੰਟਲ ਝਾੜ ਆਇਆ ਜੀ ਕਿੱਲੇ ਦਾ।
ਤੇ ਬਾਈ ਜਿਵੇਂ 3386 ਤੇ 85 ਦੀ ਵੀ ਥੋੜੀ ਜਿਹੀ ਗੱਲ ਕਰ ਲਈਏ ਇਹ।
ਹਾਂਜੀ ਹਾਂ, 3385 HD ਵਾਲਿਆਂ ਦੀ ਵੈਰਾਈਟੀ ਹੈ ਜੀ, ਨਵੀਂ ਵੈਰਾਈਟੀ ਹੈ।
ਹੂੰ
ਬਹੁਤ ਇਹਦਾ ਤਕਰੀਬਨ ਜਿੰਨੇ ਵੀ ਸੀਡ ਫਾਰਮਰ ਨੇ ਸਾਰਿਆਂ ਕੋਲ ਬਹੁਤ ਹਊਆ ਮਚਿਆ ਹੋਇਆ, ਬੜੀ ਮੁਸ਼ਕਲ ਨਾਲ ਬੀਜ ਮਿਲੇ ਆ।
ਤੇ ਬਾਈ ਇਹਦਾ ਕਿੰਨਾ ਕੁ ਵੱਖਰੀ ਹੈ ਇਹ ਦੂਜਿਆਂ ਨਾਲੋਂ, ਕਿਵੇਂ ਲੱਗਦੀ ਹੈ ਦੇਖਣ ਨੂੰ?
ਇਹਨਾਂ ਦਾ ਇੱਕ ਤਾਂ ਟਾਈਮ ਪੀਰੀਅਡ ਥੋੜ੍ਹਾ ਜਿਹਾ ਘੱਟ ਹੈ ਦੂਜੀ ਵੈਰਾਈਟੀਆਂ ਤੋਂ, ਜਿਹੜੇ ਆਪਣੇ 150 ਦਿਨ ਦੀ ਵੈਰਾਈਟੀ ਹੈ, ਇਹ ਥੋੜ੍ਹਾ ਘੱਟ ਟਾਈਮ 'ਚ ਵੀ, ਜਿਵੇਂ ਆਪਣੇ ਜਿਹੜੇ ਪੂਛਾ ਚਵਾਲੀ ਵਾਲੇ ਇਲਾਕੇ ਨੇ ਉਧਰ ਥੋੜ੍ਹੀ ਕਣਕ ਦੀ ਬਿਜਾਈ ਲੇਟ ਹੋ ਜਾਂਦੀ ਹੈ, ਉਸ 'ਚ ਵੀ ਕਹਿੰਦੇ ਇਹਦਾ ਝਾੜ ਠੀਕ ਰਹੂਗਾ ਜਿਹੜਾ 3385 ਉਹ 3386 ਹੈ।
ਹੂੰ ਜੀ, ਉਹ
ਜਿਵੇਂ HD 3086 ਘੱਟ ਟਾਈਮ 'ਚ ਵਧੀਆ ਝਾੜ ਦੇ ਜਾਂਦੀ ਹੈ, ਉਸ ਤਰ੍ਹਾਂ ਦੀ ਵੈਰਾਈਟੀ ਹੈ।
ਜੀ। ਹੂੰ ਤੇ ਹੋਰ ਖੜੀ ਫਸਲ ਦੇ ਵਿੱਚ ਆਪਾਂ ਕੀ ਕਰੈਕਟਰ ਦੇਖਣ ਨੂੰ ਮਿਲੇ ਹੁਣ ਤੱਕ?
ਹੁਣ ਤੱਕ ਵਧੀਆ ਲੱਗ ਰਹੀ ਹੈ ਜੀ, ਥੋੜ੍ਹੀ ਜ਼ਿਆਦਾ ਓਵਰ ਹਾਈਟ ਵੀ ਨਹੀਂ ਹੈਗੀ ਇਹਦੀ, ਮੀਡੀਅਮ ਹਾਈਟ ਹੈ ਤੇ ਦਾਣੇ 'ਚ ਬੱਲੀ 'ਚ ਮਤਲਬ ਦੇਖਣ ਨੂੰ ਵਧੀਆ ਲੱਗ ਰਹੀ ਹੈ।
ਹੂੰ ਜੀ। ਤੇ ਬਾਕੀ ਵੀਰੋ ਤੁਹਾਨੂੰ ਝਾੜ ਵਗੈਰਾ ਦਿਖਾਉਣੇ ਆ, ਵੀਡੀਓ ਦੇ ਵਿੱਚ ਬਣੇ ਰਹੋ।
ਬਾਕੀ ਜਿਹੜਾ 3385 ਇਹ ਸਾਨੂੰ ਥੋੜ੍ਹਾ ਲੇਟ ਮਿਲੇ ਸੀ ਆਪਾਂ ਨੂੰ ਬੀਜ, ਬੀਜ ਦੀ ਆਪਣੀ ਗਰੰਟੀ ਹੋਊਗੀ ਕਿ
ਹੂੰ ਜੀ। ਤੇ ਬਾਕੀ ਨਵੇਂ ਵੀ ਬਾਈ ਕਹਿੰਦਾ ਹੁਣ ਵੀ ਤੁਸੀਂ ਲੈ ਕੇ ਰੱਖ ਸਕਦੇ।
ਹਾਂ ਜਿਹੜੇ ਬੰਦਿਆਂ ਨੇ ਹੁਣ ਕੋਈ ਨਵਾਂ ਜਿਹੜੇ ਜਿਹਨੂੰ 370 71 72 ਜਾਂ 2 3385 3386 ਇਹਨਾਂ 'ਚ ਕੋਈ ਚਾਹੀਦਾ ਹੋਇਆ ਤਾਂ ਆਪਾਂ ਹੁਣ ਵੀ ਦੇ ਦਾਂਗੇ ਬੀਜ ਜਾਇਜ਼ ਰੇਟ 'ਤੇ।
ਹਾਂਜੀ। ਹੂੰ ਜੀ
ਜਿਹਨੇ ਹੁਣ ਲੈ ਕੇ ਰੱਖਣਾ ਆਪਣਾ ਹੁਣ ਲੈ ਕੇ ਰੱਖ ਲਵੇ, ਉਹਦਾ ਸਗੋਂ ਲੈਸ ਕਰ ਦਾਂਗੇ ਆਪਾਂ ਹੋਰ ਵੀ, ਸਫਾਈ ਕਰਾ ਕੇ ਨਾਲ ਦੀ ਨਾਲ ਆਪਾਂ ਬੀਜ ਹੁਣੇ ਦੇ ਦਾਂਗੇ।
ਜੀ। ਹੁਣ ਰੇਟ ਦਾ ਠੀਕ ਹੈ, ਉਹ ਜੇ ਹੁਣ ਗ੍ਰੇਡਿੰਗ ਕਰਾਉਣ ਤੋਂ ਬਾਅਦ ਬਾਈ ਕਹਿੰਦਾ ਹੁਣ ਵੀ ਦੇ ਦੂ, ਤੇ ਬਾਕੀ ਸੀਜ਼ਨ ਦੇ ਵਿੱਚ ਤਾਂ ਮਿਲ ਹੀ ਜਾਣਗੇ।
ਕਿਉਂਕਿ ਜਿਨ੍ਹਾਂ ਨੇ ਪਿਛਲੇ ਸਾਲ ਜਿਹੜੇ ਫਾਰਮਰਾਂ ਨੇ ਸਾਡੇ ਤੋਂ ਬੀਜ ਲਿਆ ਸੀ ਨਾ, ਉਹਨਾਂ ਨੇ ਤਕਰੀਬਨ ਸਾਨੂੰ ਪਹਿਲਾਂ ਹੀ ਕੰਟੈਕਟ ਕਰਿਆ ਹੋਇਆ ਕਿਸੇ ਨੇ।
ਹੂੰ ਜੀ, ਹਾਲੇ ਤੱਕ ਕੋਈ ਕੰਪਲੇਂਟ ਆਈ ਵੀ ਨਹੀਂ।
ਹਾਂ, ਜਿਨ੍ਹਾਂ ਨੇ 20-20 ਕੁਇੰਟਲ ਹੁਣ ਬੰਦਿਆਂ ਨੇ ਲੈ ਕੇ ਜਾਣਾ ਸੰਗਰੂਰ ਤੋਂ, ਪਹਿਲਾਂ ਲੈ ਕੇ ਗਏ ਸਾਡੇ ਕੋਲੋਂ 35 ਕਿੱਲਿਆਂ ਦਾ ਲੈ ਕੇ ਗਏ ਸੀ 327, ਤੇ ਉਹਨਾਂ ਨੇ ਹੁਣ ਪਹਿਲਾਂ ਹੀ ਕਿਹਾ ਹੋਇਆ ਕਿ ਸਾਡਾ 20 ਕੁਇੰਟਲ 371 ਤੇ 72 ਦੋਨੋਂ ਮਿਕਸ ਕਰਕੇ ਅੱਧਾ ਅੱਧਾ 10-10 ਕੁਇੰਟਲ ਦਾ ਉਹ ਦੋਨੋਂ ਉਹ ਮੰਗੇ ਹੋਇਆ।
ਹੂੰ ਠੀਕ ਹੈ, ਠੀਕ ਹੈ, ਰੱਖ ਦਿਓ।
ਫਾਰਮਰਾਂ ਆਪਣੇ ਜਿੰਨੇ ਵੀ ਆਪਣੇ ਬੀਜ ਗਿਆ ਕਿਸੇ ਕੋਲ ਕੋਈ ਕੰਪਲੇਂਟ ਨਹੀਂ ਆਈ, ਸਾਰਿਆਂ ਕੋਲ ਬੀਜ ਵਧੀਆ ਸਭ, ਕਿਉਂਕਿ ਆਪਾਂ ਨੇ ਕਿਸੇ ਤੇ ਇੱਕ ਕੋਈ ਵੀ ਇਹ ਨਹੀਂ ਕਹਿ ਸਕਦਾ ਕਿ ਕੋਈ ਬੀਜ 'ਚ ਕੋਈ ਨੁਕਸ ਹੈ।
ਹੂੰ ਠੀਕ ਹੈ। ਹੂੰ
ਕਿਉਂ ਆਪਾਂ ਨੇ ਜਦੋਂ ਆਪਣਾ ਬੀਜ ਖਤਮ ਹੋ ਗਿਆ ਉਦੋਂ ਹੀ ਆਪਾਂ ਨੇ ਅਗਲੇ ਨੂੰ ਦੱਸ ਦਿਆ ਕਿ ਭਈ ਸਾਡੇ ਕੋਲ ਉਪਲਬਧ ਨਹੀਂ ਹੈ।
ਵੀ ਸਾਡੇ ਕੋਲ ਤਾਂ ਮੁੱਕ ਗਿਆ।
ਹਾਂ, ਆਪਣੇ ਬੀਜ ਦਾ ਆਪਾਂ ਨੇ ਕੁਆਲਿਟੀ ਦੇਣੀ ਹੈ ਅਗਲੇ ਨੂੰ, ਕੋਈ ਇਹ ਨਹੀਂ ਹੈਗਾ ਕਿ ਆਪਾਂ ਲਾਲਚ ਕਰਨਾ ਜਾਂ ਕੋਈ, ਹਾਂ ਸਿਰਫ ਕੁਆਲਿਟੀ ਤੱਕ ਮਤਲਬ ਹੈ ਆਪਣਾ ਨਾਮ ਬਣਾਉਣਾ।
ਹਾਂ, ਸਹੀ ਹੈ, ਬਿਲਕੁਲ ਵੀਰੇ, ਬਿਲਕੁਲ। ਵੀ ਪੈਸੇ ਕਮਾਉਣ ਤੱਕ ਸੀਮਿਤ ਜੀ,
ਅੱਗੇ ਨੂੰ ਹੋਰ ਆਪਾਂ ਵੱਡੇ ਤੌਰ 'ਤੇ ਮਤਲਬ ਕੰਮ ਕਰਾਂਗੇ।
ਕੰਮ ਕਰਨਾ ਜੀ।
ਹਾਂਜੀ,
ਸੋ ਬਹੁਤ ਬਹੁਤ ਧੰਨਵਾਦ ਵੀਰ ਜੀ, ਮਿਹਰਬਾਨੀ।
ਤੁਹਾਡਾ ਬਹੁਤ ਧੰਨਵਾਦ ਜੀ।